ਲਓ ਬਈ ਕਿਸਾਨ ਭਰਾਵੋ, ਆਪਾਂ ਅੱਜ ਆਹ ਖੇਤ ਖੜ੍ਹੇ ਆਂ ਮੱਕੀ ਵਾਲੇ 'ਚ। ਇੱਕ ਪਾਸੇ ਆਹ ਚਾਰਨ ਖਾਤਰ ਮੱਕ ਬੀਜਿਆ, ਇੱਕ ਸਾਈਡ ਆਹ ਮੱਕੀ ਹੈ। ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਹੈ, ਕਿੰਨੀਆਂ ਕੁ ਸੱਲੀਆਂ ਦਾ ਫਰਕ ਹੈ, ਆਜੋ ਫਿਰ ਕਰਾਉਣੇ ਆ ਤੁਹਾਡੀ ਗੱਲਬਾਤ ਆਪਾਂ ਕਿਸਾਨ ਦੇ ਨਾਲ। ਪੁੱਛਦੇ ਆ ਉਹਨੂੰ ਵੀ ਕੀ ਰੇਟ ਬੀ ਪਿਆ ਮੱਕ ਦਾ, ਕੀ ਰੇਟ ਮੱਕੀ ਦਾ ਪਿਆ। ਆਜੋ ਫਿਰ ਵੀਡੀਓ ਨੂੰ ਦੇਖ ਲਿਓ ਐਂਡ ਤੱਕਰ ਤੇ ਕਰ ਦਿਓ ਸ਼ੇਅਰ। ਗੱਲ ਕਿਵੇਂ ਆ ਬਾਈ?
ਠੀਕ ਹੈ, ਵਧੀਆ ਬਾਈ।
ਕਿਹੜੀ ਮੱਕੀ ਆ ਇਹ? ਸੱਲੀਆਂ ਬਲਾਂ ਲੱਗੀਆਂ ਨੇ ਯਾਰ।
ਇਹ ਬਾਈ ਮੱਕੀ ਨਹੀਂ ਹੈਗੀ ਯਾਰ।
ਹੋਰ?
ਇਹ ਤਾਂ ਮੱਕ ਹੈ।
ਮੱਕ?
ਹਾਂ।
ਠੀਕ ਹੈ। ਇਹਦਾ ਮਹਿੰਗਾ ਹੀ ਬਹੁਤ ਪਿਆ ਹੋਊ ਬੀ ਯਾਰ, ਜਿਵੇਂ ਤਿੰਨ ਸੱਲੀਆਂ ਲੱਗਦੀਆਂ ਨੇ ਯਾਰ ਟਾਂਡੇ ਨੂੰ।
ਨਾ ਨਾ ਬਾਈ, ਕਿੱਥੇ।
ਹੋਰ?
ਇਹ ਤਾਂ ਤੂੰ ਮੰਨ ਕੇ ਚੱਲ ਵੀ ਆਪਾਂ ਨੂੰ 300 ਦਾ ਪੈਕਟ ਪਿਆ 5 ਕਿਲੋ ਦਾ।
5 ਕਿਲੋ ਦਾ 300 ਦਾ ਪੈਕਟ?
ਹਾਂ।
ਮੰਨ ਲਾ ਵੀ ਕਿੱਲੇ 'ਚ 10 ਕੁ ਕਿਲੋ ਬੀ ਪੈਂਦਾ ਹਨਾ, 8 ਕਿਲੋ ਆਪਣਾ?
8 ਕਿਲੋ ਪੈਂਦਾ।
8 ਕਿਲੋ।
8 ਕਿਲੋ।
ਕਿੰਨੇ ਦਾ ਬਹਿ ਗਿਆ ਯਾਰ ਇਹ ਬੀ ਫਿਰ ਕਿੱਲੇ ਦਾ?
ਇਹਦਾ ਕਿੱਲੇ ਦਾ ਤੂੰ ਮੰਨ ਕੇ ਚੱਲ ਵੀ 600 ਦਾ 10 ਕਿਲੋ ਬੀ ਆ ਗਿਆ।
600 ਰੁਪਏ ਦਾ ਹੀ ਪਿਆ ਯਾਰ ਕਿੱਲੇ ਦਾ?
ਹਾਂ।
ਯਾਰ ਲੋਕ 2-2000 ਦਾ, 25-2500 ਦਾ ਪਾਈ ਜਾਂਦੇ, ਉਹਨਾਂ ਨੂੰ ਤਿੰਨ ਸੱਲੀਆਂ ਮਸਾਂ ਲੱਗਦੀਆਂ ਨੇ।
ਵਿੱਚ ਵਿੱਚ ਚਾਰ ਚਾਰ ਨਹੀਂ ਵੀ ਨੇ।
ਯਾਰ ਕੋਈ ਐ ਨਹੀਂ ਵੀ ਸੱਲੀਆਂ ਮਾੜੀਆਂ ਨੇ, ਤੁਸੀਂ ਆਪ ਦੇਖ ਲਓ ਯਾਰ ਸੱਲੀਆਂ ਕਿੰਨੀਆਂ ਮੋਟੀਆਂ ਸੱਲੀਆਂ ਨੇ। ਆਹ ਦੇਖ ਲਓ।
ਵਿੱਚ ਵਿੱਚ ਟਾਂਡੇ ਨੂੰ ਚਾਰ ਚਾਰ ਵੀ ਨੇ।
ਆਹ ਚੌਥੀ ਵੀ ਕੱਢਦੀ ਆਉਂਦੀ ਐ। ਤਿੰਨ ਸੱਲੀਆਂ ਲੱਗੀਆਂ ਪਈਆਂ ਨੇ। ਇਹ ਬੀ ਬੂ ਕਿਹੜਾ ਬਾਈ ਓਏ?
ਬੀ ਬਾਈ ਹੋ ਪਿਆ ਪੈਕਟ ਯਾਰ।
ਪਿਆ ਰੱਖੀ ਬੈਠਾ ਪੈਕਟ ਵੀ?
ਪੈਕਟ ਜਮਾ ਸਾਂਭਿਆ ਪਿਆ ਜਮਾ।
ਚੱਲ ਫਿਰ ਪੈਕਟ ਦਿਖਾ। ਦੇਖ ਲਓ ਮਿੱਤਰੋ, ਆਪਾਂ ਕਹਿ ਦਿੰਦੇ ਆ ਯਾਰ ਮਹਿੰਗਾ ਬੀ ਲਿਆਉਣਾ ਪਊਗਾ ਹਨਾ, ਉਹਦੇ ਤੇ ਸੱਲੀਆਂ ਵਧੀਆ ਲੱਗਦੀਆਂ ਨੇ। ਕੋਈ ਪੱਤਾ ਨਹੀਂ ਸੁਕਾਇਆ ਮੱਕੀ ਨੇ। ਦੇਖ ਲਓ, ਹਾਈਟ ਦੇਖ ਲਓ, 10 ਫੁੱਟ ਦੇ ਲਵੇ ਐ, 12 ਦੇ। ਆਹ ਚੱਕ ਲਿਆ ਬਾਈ ਨੇ ਥੈਲਾ।
ਆਹ ਪਿਆ ਬਾਈ।
JKMH 1701 ਹੈ।
ਹਾਂ, ਹੈਗਾ।
ਠੀਕ ਹੈ। ਆਹ ਬੀ ਆ ਮਿੱਤਰੋ, ਦੇਖ ਲਓ, 300 ਰੁਪਏ ਦਾ 5 ਕਿਲੋ ਦਾ ਥੈਲਾ ਹੈ। ਕੋਈ ਆਪਾਂ ਬਾਹਲੇ ਮਹਿੰਗਿਆਂ ਦੇ ਚੱਕਰਾਂ 'ਚ ਵੀ ਅੜ ਜਾਂਦੇ ਆ, ਉਹਨਾਂ ਤੇ ਐ ਨਹੀਂ ਪਤਾ ਲੱਗਣ ਨਾ ਲੱਗਣ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ।
ਬੰਦੇ ਨੇ ਗਾਰੰਟੀ ਪੂਰੀ ਤੇ ਆਪਾਂ ਬੀਜਿਆ ਸੀ ਬਾਈ ਇਹ ਪਹਿਲਾਂ ਚਾਰਨ ਨੂੰ।
ਚਾਰਨ ਨੂੰ?
ਹਾਂ।
ਬੈਡਾਂ ਤੇ ਬੀਜਤਾ ਹੈ?
ਹਾਂ, ਬੈਡਾਂ ਤੇ।
ਠੀਕ ਆ।
ਹੁਣ ਉਸ ਤੋਂ ਬਾਅਦ ਜੋ ਸੱਲੀਆਂ ਲੱਗੀਆਂ ਯਾਰ, ਇਹ ਰੱਖ ਲਿਆ ਹੁਣ।
ਇਹ ਇੰਨਾ ਕੁ ਚਾਰਨ ਨੂੰ ਬੀਜਿਆ, ਬਾਕੀ ਤਾਂ ਇੱਧਰ ਮੱਕੀ ਬੀਜੀ ਆ ਹੈ?
ਹਾਂ।
ਆਹ ਮੱਕੀ ਦਾ ਪੈਕਟ ਕਿੰਨੇ ਦਾ ਲਿਆ ਕੇ ਪਾਇਆ ਸੀ ਤੈਂ?
ਇਹ ਪਾ ਕੇ ਇਹ ਪੈ ਗਿਆ ਬਾਈ ਆਪਾਂ ਨੂੰ 1450 ਦਾ।
ਇਹ 5 ਕਿਲੋ ਦਾ ਪੈਕਟ?
4 ਕਿਲੋ ਦਾ।
4 ਕਿਲੋ ਦਾ।
ਹਾਂ।
ਆਹ ਦੇਖ ਲਓ ਬਾਈ ਮੱਕੀ ਦਾ ਫਰਕ।
ਲੱਗੀ ਹੈ।
ਇਹਨੂੰ ਇੱਕ ਸੱਲੀ ਲੱਗੀ ਹੈਗੀ। 1450 ਰੁਪਏ ਦਾ ਪੈਕਟ ਇਹ ਆਇਆਗਾ। ਉਹ ਬਾਈ ਕਹਿੰਦਾ ਮੈਂ ਜਿਹੜੀ ਮੱਕ ਬੀਜਿਆ ਸੀਗਾ ਚਾਰਨ ਖਾਤਰ ਬੈਡਾਂ ਤੇ, ਉਹ 500 ਰੁਪਏ ਦਾ, ਆਹ 300 ਰੁਪਏ ਦਾ 5 ਕਿਲੋ ਦਾ ਥੈਲਾ ਆਇਆ ਸੀ। ਉਹ ਤੇ ਸੱਲੀਆਂ ਤਿੰਨ ਨੇ, ਕਿਸੇ ਟਾਂਡੇ ਤੇ ਚਾਰ ਵੀ ਲੱਗੀਆਂ ਪਈਆਂ ਨੇ। ਕੱਦ ਵੀ ਬਰੋਬਰ ਹੈ, ਦੇਖ ਲਓ ਤੁਸੀਂ ਆਪ। ਆਹ ਦੇਖ ਲਓ, ਇਹਦੇ ਸੱਲੀਆਂ ਦੇਖ ਲਓ, ਤਿੰਨ ਤਿੰਨ ਲੱਗੀਆਂ ਪਈਆਂ ਨੇ।
ਬਾਕੀ ਇਹ ਟਾਂਡਾ ਵੀ ਮੋਟਾ ਯਾਰ।
ਟਾਂਡਾ ਮੋਟਾ ਉਹਦੇ ਨਾਲੋਂ।
ਇੱਕ ਪਾਸੇ 1400 ਵਾਲਾ ਥੈਲਾ ਬੀਜਿਆ, ਉਹਦੇ ਤੇ ਇੱਕ ਛੱਲੀ ਹੈ। ਇੱਕ ਪਾਸੇ 300 ਵਾਲਾ ਥੈਲਾ ਬੀਜਿਆ, ਉਹ ਤੇ ਤਿੰਨ ਛੱਲੀਆਂ ਨੇ, ਕਿਸੇ ਦੇ ਚਾਰ ਵੀ ਨੇ। ਹੁਣ ਆਪਾਂ ਕੀ ਸਮਝਾਂਗੇ, ਦੇਖ ਲਓ ਯਾਰ, ਆਹ ਤਾਂ ਛੱਲੀਆਂ ਨਾਲ ਭਰਿਆ ਪਿਆ।